ਇੱਥੇ ਅਸੀਂ ਆਪਣੇ ਸੱਭਿਆਚਾਰ ਨੂੰ ਲੈ ਕੇ ਸਭ ਕੁਝ ਅਰੇਂਜ ਕੀਤਾ ਹੈ। ਸਾਡੀ ਪੂਰੀ ਕੋਸ਼ਿਸ਼ ਸੀ ਕਿ ਜਿੰਨਾ ਸਾਡੇ ਕੋਲੋਂ ਇੱਥੋਂ ਅਵੇਲੇਬਲ ਹੋ ਸਕੇ, ਅਸੀਂ ਸਾਰੀ ਅਰੇਂਜਮੈਂਟਸ ਕੀਤੀਆਂ ਨੇ ਤੇ ਖਾਣਾ ਪੀਣਾ, ਨੱਚਣਾ, ਗੇਮ, ਸਭ ਕੁਝ ਅਰੇਂਜ ਕੀਤਾ ਸੀ।
ਤੇ ਕਿੰਨੇ ਕੁ ਲੇਡੀਜ਼ ਨੇ ਪਾਰਟਿਸਿਪੇਟ ਕੀਤਾ?
ਲਾਈਕ ਪਚਵੰਜਾ ਤੋਂ ਸੱਠ ਲੇਡੀਜ਼ ਹੈਗੀ ਨੇ ਜਿਨ੍ਹਾਂ ਨੇ ਸਾਡੇ ਨਾਲ ਇਸ ਸਮਾਗਮ 'ਚ ਸਾਥ ਦਿੱਤਾ ਸਾਡਾ।
ਤੀਆਂ ਦਾ ਤਿਉਹਾਰ ਬਣਾ ਰਹੇ ਹੋ, ਤੀਆਂ ਕੀ ਹੁੰਦੀਆਂ ਨੇ, ਕਿਉਂ ਬਣਾਈ ਜਾਂਦੀਆਂ ਨੇ?
ਤੀਆਂ ਇੱਕ Punjab ਦਾ ਇਹੋ ਜਿਹਾ ਤਿਉਹਾਰ ਹੈ ਜਿੱਥੇ ਮਤਲਬ ਸੱਸਾਂ, ਨੂੰਹਾਂ ਸਭ ਇਕੱਠੇ ਹੋ ਕੇ ਇੱਕ ਦੂਜੇ ਨਾਲ ਮਨਾਉਂਦੇ ਨੇ। ਅਹ ਭਰਾ ਪੇਕੇ ਤੇ ਆਪਣੀ ਧੀਆਂ ਨੂੰ, ਵਿਆਹੀਆਂ ਹੋਈਆਂ ਧੀਆਂ ਨੂੰ ਸੰਧਾਰਾ ਦੇ ਕੇ ਜਾਂਦੇ ਨੇ, ਜਿਹਦੇ 'ਚ ਮਤਲਬ ਪੀਂਘਾਂ ਪਾਉਂਦੀਆਂ ਨੇ ਸਾਵਣ 'ਚ, ਮਤਲਬ ਇੱਕ ਤਰੀਕੇ ਨਾਲ ਸਾਵਣ ਦਾ ਮੌਸਮ ਨੂੰ ਇੰਜੋਏ ਕਰਦੇ।
ਅਸੀਂ ਸੱਸ ਨੂੰਹ ਦੀ ਛੋਟੀ ਜਿਹੀ ਇੱਕ ਨੋਕ ਜੋਕ ਲੈ ਕੇ ਆਏ ਸੀ। ਅਸੀਂ ਉਹਦੇ ਵਿੱਚ ਪਾਰਟੀਸਪੇਟ ਕੀਤਾ ਤੇ ਸਾਨੂੰ ਬਹੁਤ ਮਜ਼ਾ ਆਇਆ।
ਉਹਦੇ ਵਿੱਚ ਕੀ ਦੇਖਣ ਨੂੰ ਮਿਲਿਆ, ਕੀ ਦਿਖਾਇਆ ਤੁਸੀਂ?
ਉਹਦੇ ਵਿੱਚ ਇਹ ਅਸੀਂ ਦਿਖਾਇਆ ਕਿ ਸੱਸ, ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਉਹ ਸੱਸ ਨੂੰ ਵੀ ਸਮਝਣਾ ਚਾਹੀਦਾ। ਟਾਈਮ ਚੇਂਜ ਹੋ ਗਿਆ ਕਿ ਸੱਸ ਨੂੰ ਆਪਣੀ ਹੀ ਨਹੀਂ ਪੁਗਾਉਣੀ ਚਾਹੀਦੀ, ਨੂੰਹ ਦੀ ਵੀ ਸੁਣਨੀ ਚਾਹੀਦੀ ਹੈ ਤੇ ਨੂੰਹ ਨੂੰ ਵੀ ਸੱਸ ਨੂੰ ਸਮਝਣਾ ਚਾਹੀਦਾ, ਸੱਸ ਨੂੰ ਨੂੰਹ ਨੂੰ। ਖੱਟੀ ਮਿੱਠੀ ਨੋਕ ਜੋਕ ਤਾਂ ਸਭ ਦੇ ਚੱਲਦੀ ਰਹਿੰਦੀ ਹੈ, ਉਹ ਕੋਈ ਗੱਲ ਨਹੀਂ। ਹਾਂ, ਮਤਲਬ ਪਿਆਰ ਬਣਾ ਕੇ ਰੱਖੋ ਆਪਣਾ।
ਹੁਣ ਤੱਕ ਕਿੰਨੇ ਤੀਆਂ ਦਾ ਤਿਉਹਾਰ ਬਣਾ ਚੁੱਕੇ ਹੋ ਤੁਸੀਂ?
ਅਸੀਂ ਕਾਫੀ ਤੀਆਂ ਦੇ ਤਿਉਹਾਰ ਮਨਾ ਚੁੱਕੇ ਹਾਂ, ਪਰ ਅਸੀਂ ਸਾਡਾ ਇੱਥੇ ਅੱਜ ਫਸਟ ਹੈ। ਅਸੀਂ ਇਹ ਸੋਚਿਆ ਕਿ ਅਸੀਂ ਸ਼ੁਰੂਆਤ ਕਰਦੇ ਹਾਂ ਇੱਕ, ਕਿਵੇਂ ਸਾਨੂੰ ਰਿਸਪੌਂਸ ਮਿਲਦਾ ਤੇ ਉਸ ਹਿਸਾਬ ਨਾਲ ਹੁਣ ਅਸੀਂ ਅੱਗੇ ਤੋਂ ਮਨਾਇਆ ਕਰਾਂਗੇ।
ਮੈਂ ਤੀਆਂ ਬਾਰੇ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਪਹਿਲਾਂ ਮੇਰੇ ਵਿਆਹ ਨੂੰ ਸੱਤ ਸਾਲ ਹੋ ਗਏ, ਮੈਂ ਅੱਜ ਤੱਕ ਕਦੀ ਤੀਆਂ ਦਾ ਤਿਉਹਾਰ ਮਨਾਇਆ ਨਹੀਂ ਆਫਟਰ ਮੈਰਿਜ। ਇਹ ਮੇਰਾ ਪਹਿਲਾ ਤਿਉਹਾਰ ਹੈ ਤੇ ਮੈਨੂੰ ਖੁਦ ਨੂੰ ਐਵੇਂ ਲੱਗ ਰਿਹਾ ਕਿ ਅੱਜ ਕੱਲ੍ਹ ਦੀ ਪੀੜ੍ਹੀ ਹੈ, ਮਾਡਰਨ ਪੀੜ੍ਹੀ ਹੈ, ਕਿ ਆਪਾਂ ਤਾਂ ਆਪਾਂ ਮਤਲਬ ਮਾਡਰਨ ਕਲਚਰ ਸਟਾਰਟ ਹੋ ਗਿਆ, ਪਰ ਆਪਾਂ ਨੂੰ ਆਪਣਾ ਪੰਜਾਬੀ ਕਲਚਰ ਨਹੀਂ ਭੁੱਲਣਾ ਚਾਹੀਦਾ ਤੇ ਮਤਲਬ ਹਰ ਸਾਲ ਆਪਾਂ ਨੂੰ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ।
ਅੱਜ ਤੁਸੀਂ ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ, ਜਿੱਦਾਂ ਪ੍ਰੋਗਰਾਮ ਬੱਚਿਆਂ ਨੇ ਵੀ ਪਾਰਟਿਸਪੇਟ ਕੀਤਾ ਵਾ ਸਾਰਾ?
ਬੱਚ ਹਾਂਜੀ, ਅਸੀਂ ਬਸ Games ਬਣਾਈਆਂ ਹੋਈਆਂ ਨੇ, ਸੱਸ ਨੂੰਹ ਦੀ ਨੋਕ ਝੋਕ ਦਿਖਾਈ ਹੈ ਸਾਰਿਆਂ ਨੂੰ, ਤੰਬੋਲਾ ਖੇਲੀ ਹੈ, ਡਾਂਸ, ਗਿੱਧਾ ਸਭ ਕੁਝ ਕਰ ਰਹੇ ਹਾਂ ਅੱਜ।
ਹੈਲੋ, ਅਟੈਂਸ਼ਨ ਪਲੀਜ਼। ਜਿਨ੍ਹਾਂ ਨੇ ਇੰਨੀਆਂ ਸੋਹਣੀਆਂ ਪਰਫਾਰਮੈਂਸ ਦਿੱਤੀਆਂ, ਉਹਨਾਂ ਨੂੰ ਗਿਫਟ ਮਿਲਣੇ ਚਾਹੀਦੇ ਹੈ ਕਿ ਨਹੀਂ?
ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ?
ਹਾਂਜੀ, ਹਰ ਸਾਲ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਹਰ ਸਾਲ ਅਸੀਂ ਇੱਦਾਂ ਹੀ ਪੰਜਾਬੀ ਕਲਚਰ ਲੈ ਕੇ ਆਈਏ।
ਮਿਹਨਤ ਦਾ ਫਲ ਤਾਂ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਨਾ।